ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ ਔਰ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਅੱਜ ਸਰੀ ਦੇ ਵਿੱਚ ਵੀ ਕਾਫੀ ਸਾਰੇ ਲੋਕਾਂ ਨੂੰ ਭੂਚਾਲ ਦੇ ਝਟਕੇ ਜਿਹੜੇ ਹੈ ਉਹ ਮਹਿਸੂਸ ਹੋਏ ਹੋਣਗੇ। ਇੱਕ ਵੱਜ ਕੇ ਛੱਬੀ ਮਿੰਟ ਦੇ ਉੱਤੇ ਇਹ ਝਟਕੇ ਮਹਿਸੂਸ ਹੋਏ ਹੈ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਕੁਛ ਸਕੋਮਿਸ਼ ਵਾਲੀ ਸਾਈਡ ਦੇ ਉੱਤੇ ਚਾਰ ਪੁਆਇੰਟ ਕੁਛ ਅੱਠ ਤੀਬਰਤਾ ਵਾਲਾ ਇਹ ਭੂਚਾਲ ਦੱਸਿਆ ਜਾ ਰਿਹਾ। ਫਿਲਹਾਲ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰ ਇਹ ਇੱਕ ਵੱਜ ਕੇ ਛੱਬੀ ਮਿੰਟ ਦੇ ਉੱਤੇ ਹਰ ਕਿਸੇ ਨੂੰ ਜਿਹੜਾ ਉਹ ਭੂਚਾਲ ਦੇ ਝਟਕੇ ਜ਼ਰੂਰ ਮਹਿਸੂਸ ਹੋਏ ਹੋਣਗੇ। ਅੱਗੇ ਦੇਖ ਲੈਂਦੇ ਹਾਂ ਜੀ ਅੱਜ ਦੀਆਂ ਹੈਡਲਾਈਨਸ। ਸੱਤਰ ਫੀਸਦੀ ਕੈਨੇਡੀਅਨ ਜਿਹੜੇ ਨੇ ਉਹ ਸੰਯੁਕਤ ਰਾਜ ਅਮਰੀਕਾ ਤੇ ਜਵਾਬੀ ਟੈਰਿਫ ਦਾ ਕਰਦੇ ਨੇ ਸਮਰਥਨ। ਟਰੰਪ ਟੈਰਿਫ ਤੇ ਵਪਾਰਕ ਪਾਬੰਦੀਆਂ ਦੇ ਸਮੇਤ ਆਰਥਿਕ ਸਾਧਨਾਂ ਦੀ ਵਰਤੋਂ ਵੀ ਕਰਨਗੇ। ਕੈਨੇਡਾ ਸਰਕਾਰ ਦਾ ਕੈਨੇਡਾ ਦੇ ਵਿੱਚ ਅੰਦਰੂਨੀ ਜਿਹੜਾ ਉਹ ਵਪਾਰ ਨੂੰ ਆ ਰਹੀਆਂ ਵਧੀਆਂ ਰੁਕਾਵਟਾਂ ਹਟਾਉਣ ਦਾ ਦਾਅਵਾ, ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਕੀਤੇ ਜਾ ਰਹੇ ਨੇ ਉਪਾਅ। Four nation face off ice hockey ਮੁਕਾਬਲੇ ਦੇ ਵਿੱਚ ਕੈਨੇਡਾ ਨੇ ਅਮਰੀਕਾ ਨੂੰ ਹਰਾਇਆ। ਅਮਰੀਕਾ ਨੂੰ ਤਿੰਨ ਦੋ ਦੇ ਫਰਕ ਦੇ ਨਾਲ ਕੈਨੇਡਾ ਨੇ ਦਿੱਤੀ ਹਾਰ। ਖਬਰਾਂ ਵਿਸਥਾਰ ਦੇ ਨਾਲ। ਲੇਜੇਰ ਦੇ ਇੱਕ ਪੋਲ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਲਗਭਗ ਅੱਧੇ ਉੱਤਰਦਾਤਾ ਜਿਹੜੇ ਨੇ ਉਹ ਇਹ ਮੰਨਦੇ ਨੇ ਕਿ ਅਜਿਹੇ ਟੈਰਿਫ ਦੇ ਹੱਕ ਦੇ ਵਿੱਚ ਉਹ ਸਨ, ਜਦੋਂ ਕਿ ਪੱਚੀ ਫੀਸਦੀ ਇਹ ਕਹਿੰਦੇ ਨੇ ਕਿ ਉਹ ਕੁਝ ਹੱਦ ਤੱਕ ਹੀ ਹੱਕ ਦੇ ਵਿੱਚ ਸਨ। ਲੇਜੇਰ ਨੇ ਰਿਪੋਰਟ ਦਿੱਤੀ ਕਿ ਇਕਿਆਸੀ ਫੀਸਦੀ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਚਿੰਤਤ ਸਨ ਕਿ ਟਰੰਪ ਕੈਨੇਡਾ ਨੂੰ ਸੰਯੁਕਤ ਰਾਜ ਦੇ ਨਾਲ ਬਹੁਤ ਨਜ਼ਦੀਕੀ ਤੇ ਵਧੇਰੇ ਰਸਮੀ ਯੂਨੀਅਨ ਬਣਾਉਣ ਦੇ ਲਈ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਟੈਰਿਫ ਦੇ ਉੱਤੇ ਵਪਾਰਕ ਪਾਬੰਦੀਆਂ ਦੇ ਸਮੇਤ ਆਰਥਿਕ ਸਾਧਨਾਂ ਦੀ ਵੀ ਵਰਤੋਂ ਕਰਨਗੇ। ਇੱਕ ਸੀਨੀਅਰ ਸਰਕਾਰੀ ਸੂਤਰ ਦੇ ਅਨੁਸਾਰ ਅੰਦਰੂਨੀ ਵਪਾਰ ਮੰਤਰੀ ਜਿਹੜੇ ਨੇ ਉਹਨਾਂ ਨੇ ਇਹ ਕਿਹਾ ਹੈ ਕਿ ਸੂਬਿਆਂ ਨੂੰ ਸੂਚਿਤ ਸਾਰਿਆਂ ਨੂੰ ਕਰ ਦਿੱਤਾ ਗਿਆ ਕਿ ਅਮਰੀਕਾ ਦੇ ਉੱਤੇ ਨਿਰਭਰਤਾ ਘਟਾਉਣ ਦੇ ਲਈ ਫੈਡਰਲ ਸਰਕਾਰ ਕੋਸ਼ਿਸ਼ਾਂ ਕਰ ਰਹੀ ਹੈ, ਜਿਸ ਦੇ ਸਦਕਾ ਕੈਨੇਡਾ ਦੇ ਵਿੱਚ ਅੰਦਰੂਨੀ ਵਪਾਰ ਨੂੰ ਦਰਪੇਸ਼ ਜਿਹੜੀਆਂ ਮੁਸ਼ਕਿਲਾਂ ਆ ਰਹੀਆਂ ਨੇ ਉਹ ਅੱਧੀਆਂ ਤੋਂ ਵੱਧ ਰੁਕਾਵਟਾਂ ਨੂੰ ਹਟਾ ਦੇਣਗੇ। ਅਨੀਤਾ ਆਨੰਦ ਨੇ ਐਲਾਨ ਕੈਨੇਡਾ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲਾਗੂ ਕਰਨ ਦੇ ਲਈ ਜ਼ਿੰਮੇਵਾਰ ਅੰਦਰੂਨੀ ਵਪਾਰ ਕਮੇਟੀ ਦੀ ਇੱਕ ਗੈਰ ਅਧਿਕਾਰਤ ਵਰਚੁਅਲ ਮੀਟਿੰਗ ਦੇ ਵਿੱਚ ਕੀਤਾ। ਸੂਤਰਾਂ ਦੇ ਅਨੁਸਾਰ ਫੈਡਰਲ ਸਰਕਾਰ ਸੀ ਐਫ ਟੀ ਏ ਦੇ ਵਿੱਚ ਬਾਕੀ ਰਹਿੰਦੀਆਂ ਉਨਤਾਲੀ ਛੋਟਾਂ ਦੇ ਵਿੱਚੋਂ ਅੱਧੇ ਤੋਂ ਵੱਧ ਨੂੰ ਹਟਾ ਰਹੀ ਹੈ ਤਾਂ ਜੋ ਕੈਨੇਡਾ ਦੇ ਵਿੱਚ ਵਧੇਰੇ ਵਪਾਰ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਇਹ ਜਾਣਕਾਰੀ ਉਦੋਂ ਆਈ ਹੈ ਜਦੋਂ ਟਰੰਪ ਦੇ ਕੈਨੇਡਾ ਤੇ ਲੱਗਣ ਵਾਲੇ ਟੈਰਿਫਾਂ ਨੂੰ ਦੋ ਹਫ਼ਤਿਆਂ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ ਹੈ। ਅਨੀਤਾ ਆਨੰਦ ਨੇ ਪਹਿਲਾਂ ਵੀ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੈਨੇਡੀਅਨ ਆਯਾਤ ਤੇ ਨਵੇਂ ਅਤੇ ਸਖਤ ਟੈਰਿਫ ਜਿਹੜੇ ਆ ਉਹ ਲਗਾਉਣ ਦੀ ਧਮਕੀ ਨੇ ਇਸ ਮੁੱਦੇ ਨੂੰ ਪਹਿਲਾਂ ਤੋਂ ਵੱਧ ਗੰਭੀਰਤਾ ਦੇ ਨਾਲ ਵਿਚਾਰਨ ਦੀ ਲੋੜ ਪੈਦਾ ਕਰ ਦਿੱਤੀ ਹੈ। ਕੈਨੇਡੀਅਨ ਚੈਂਬਰ ਆਫ ਕਾਮਰਸ ਨੇ ਇਸ ਐਲਾਨ ਨੂੰ ਇੱਕ ਚੰਗੀ ਖਬਰ ਵੀ ਦੱਸਿਆ, ਪਰ ਕਿਹਾ ਕਿ ਸੀ ਐਫ ਟੀ ਏ ਦੀਆਂ ਛੋਟਾਂ ਹੀ ਅੰਤਰਸੂਬਾਈ ਵਪਾਰ ਦੇ ਵਿੱਚ ਇਕੱਲਾ ਵਿਘਨ ਨਹੀਂ ਹੈ। ਚੈਂਬਰ ਦੇ ਸਰਕਾਰੀ ਸਬੰਧਾਂ ਦੇ ਡਾਇਰੈਕਟਰ ਰੈਂਡਲ ਜਲਾਜ਼ਰ ਨੇ ਕਿਹਾ ਕਿ ਹੁਣ ਸਮਾਂ ਹੈ ਕਿ ਸੂਬਿਆਂ ਨੂੰ ਵਿਆਪਕ ਨੁਕਤਿਆਂ ਦੇ ਉੱਤੇ ਅੱਗੇ ਵਧਣਾ ਚਾਹੀਦਾ ਹੈ ਤੇ ਉਹਨਾਂ ਨਿਯਮਾਂ ਤੇ ਮਿਆਰਾਂ ਨੂੰ ਸੁਧਾਰਨਾ ਚਾਹੀਦਾ ਹੈ ਜੋ ਦੇਸ਼ ਭਰ ਦੇ ਵਿੱਚ ਕਾਮਿਆਂ ਤੇ ਸਮਾਨ ਦੇ ਪ੍ਰਵਾਹ ਨੂੰ ਬਿਨਾਂ ਲੋੜ ਦੇ ਮੁਸ਼ਕਿਲ ਬਣਾ ਦਿੰਦੇ ਨੇ। ਆਨੰਦ ਨੇ ਕਿਹਾ ਕਿ ਮੌਜੂਦਾ ਰੁਕਾਵਟਾਂ ਨੂੰ ਦੂਰ ਕਰਨ ਦੇ ਨਾਲ ਕੀਮਤਾਂ ਦੇ ਵਿੱਚ ਪੰਦਰਾਂ ਫੀਸਦੀ ਤੱਕ ਦੀ ਕਮੀ ਆ ਸਕਦੀ ਹੈ, ਉਤਪਾਦਕਾਂ ਨੂੰ ਸੱਤ ਫੀਸਦੀ ਤੱਕ ਵਧਾਇਆ ਜਾ ਸਕਦਾ ਹੈ ਤੇ ਘਰੇਲੂ ਅਰਥ ਵਿਵਸਥਾ ਦੇ ਵਿੱਚ ਦੋ ਸੌ ਬਿਲੀਅਨ ਡਾਲਰ ਤੱਕ ਦਾ ਵਾਧਾ ਹੋ ਸਕਦਾ ਹੈ। ਸੂਤਰ ਨੇ ਇਹ ਨਹੀਂ ਦੱਸਿਆ ਕਿ ਸੀ ਐਫ ਟੀ ਏ ਦੀਆਂ ਕਿੰਨੀਆਂ ਅਤੇ ਕਿਹੜੀਆਂ ਛੋਟਾਂ ਨੂੰ ਹਟਾਇਆ ਜਾ ਰਿਹਾ ਹੈ। ਆਨੰਦ ਨੇ ਪਿਛਲੇ ਸਮੇਂ ਦੱਸਿਆ ਹੈ ਕਿ ਉਹ ਖਰੀਦ ਅਤੇ ਆਰਥਿਕ ਸੇਵਾਵਾਂ ਦੇ ਨਾਲ ਸੰਬੰਧਿਤ ਫੈਡਰਲ ਵਪਾਰ ਰੁਕਾਵਟਾਂ ਨੂੰ ਹਟਾਉਣ ਤੇ ਕੰਮ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਸੂਬਿਆਂ ਦੇ ਨਾਲ ਮਿਲ ਕੇ ਕਾਮਿਆਂ ਦੇ ਆਵਾਗੌਣ ਤੇ ਹੋਰ ਨਿਯਮਾਂ ਨੂੰ ਇਕਸਾਰ ਕਰਨ ਦੇ ਉੱਤੇ ਵੀ ਕੰਮ ਕਰ ਰਹੇ ਨੇ, ਜਿਸ ਦੇ ਵਿੱਚ ਟਰੱਕ ਡਰਾਈਵਰਾਂ ਦੇ ਨਾਲ ਸੰਬੰਧਿਤ ਨਿਯਮ ਵੀ ਸ਼ਾਮਿਲ ਨੇ। ਆਨੰਦ ਦਾ ਐਲਾਨ ਉਦੋਂ ਆਇਆ ਜਦੋਂ ਅੱਜ ਹੀ ਓਨਟਾਰੀਓ ਪੀਸੀ ਲੀਡਰ ਡਗ ਫੋਰਡ ਦੀ ਚੋਣ ਰੈਲੀ ਦੇ ਵਿੱਚ ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਟਿਮ ਹਿਊਸਟਨ ਨਜ਼ਰ ਆਏ ਤੇ ਉਹਨਾਂ ਨੇ ਕਾਨੂੰਨ ਪੇਸ਼ ਕਰਕੇ ਹੋਰ ਸੂਬਿਆਂ ਦੇ ਨਾਲ ਵਪਾਰ ਨੂੰ ਸੌਖਾ ਕਰਨ ਦੀ ਗੱਲ ਆਖੀ। ਫੋਰਡ ਨੇ ਵੀ ਦੁਬਾਰਾ ਚੁਣੇ ਜਾਣ ਤੇ ਇਸੇ ਤਰ੍ਹਾਂ ਦਾ ਕਾਨੂੰਨ ਲਿਆਉਣ ਦਾ ਜਿਹੜਾ ਵਾਅਦਾ ਕੀਤਾ ਤੇ ਅੰਦਰੂਨੀ ਵਪਾਰ ਕਮੇਟੀ ਅਗਲੇ ਸ਼ੁੱਕਰਵਾਰ ਨੂੰ ਇੱਕ ਅਧਿਕਾਰਤ ਮੀਟਿੰਗ ਕਰ ਰਹੀ ਹੈ, ਜਿਸ ਦੇ ਵਿੱਚ ਫੈਡਰਲ ਬਦਲਾਵਾਂ ਤੇ ਸੂਬਿਆਂ ਦੁਆਰਾ ਅੰਦਰੂਨੀ ਵਪਾਰ ਨੂੰ ਬਿਹਤਰ ਬਣਾਉਣ ਦੇ ਲਈ ਕੀਤੇ ਜਾ ਰਹੇ ਕੰਮਾਂ ਦੀ ਸਮੀਖਿਆ ਕੀਤੀ ਜਾਏਗੀ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਇੱਕ ਚੌਥਾਈ ਤੋਂ ਵੱਧ ਕੈਨੇਡੀਅਨ ਸਤਾਈ ਫੀਸਦੀ ਹੁਣ ਸੰਯੁਕਤ ਰਾਜ ਅਮਰੀਕਾ ਨੂੰ ਇੱਕ ਦੁਸ਼ਮਣ ਦੇਸ਼ ਦੇ ਵਜੋਂ ਹੀ ਦੇਖਦੇ ਨੇ, ਜਦੋਂ ਕਿ ਹੋਰ ਤੀਹ ਫੀਸਦੀ ਅਜੇ ਵੀ ਕਹਿੰਦੇ ਨੇ ਕਿ ਉਹ ਅਮਰੀਕਾ ਨੂੰ ਇੱਕ ਸਹਿਯੋਗੀ ਮੰਨਦੇ ਨੇ। ਲੇਜਰ ਸਰਵੇਖਣ ਦੇ ਹੋਰ ਸਤਾਈ ਫੀਸਦੀ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਸੰਯੁਕਤ ਰਾਜ ਨੂੰ ਇੱਕ ਨਿਰਪੱਖ ਦੇਸ਼ ਮੰਨਦੇ ਨੇ। ਇਹ ਪੋਲ ਉਦੋਂ ਸਾਹਮਣੇ ਆਇਆ ਜਦੋਂ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਤੇ ਆਰਥਿਕ ਤੌਰ ਦੇ ਉੱਤੇ ਵਿਨਾਸ਼ਕਾਰੀ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ ਤੇ ਵਾਰ-ਵਾਰ ਇਸ ਵਿਚਾਰ ਨੂੰ ਅੱਗੇ ਵਧਾਇਆ ਕਿ ਕੈਨੇਡਾ ਨੂੰ ਯੂਐਸ ਰਾਜ ਬਣਨਾ ਚਾਹੀਦਾ ਹੈ। ਇਹ ਮਤਦਾਨ ਚੌਦਾਂ ਫਰਵਰੀ ਤੋਂ ਸਤਾਰਾਂ ਫਰਵਰੀ ਦੇ ਦਰਮਿਆਨ ਕਰਵਾਇਆ ਗਿਆ ਸੀ ਅਤੇ ਪੰਦਰਾਂ ਸੌ ਕੈਨੇਡੀਅਨਾਂ ਤੇ ਇੱਕ ਹਜ਼ਾਰ ਅਮਰੀਕੀਆਂ ਦਾ ਸਰਵੇਖਣ ਕੀਤਾ ਗਿਆ ਸੀ। ਕਿਉਂਕਿ ਇਹ ਆਨਲਾਈਨ ਆਯੋਜਿਤ ਕੀਤਾ ਗਿਆ ਸੀ। ਪੂਰਬੀ ਕੈਨੇਡਾ ਦੇ ਲਈ ਲੈਜੇਰ ਦਾ ਕਾਰਜਕਾਰੀ ਉਪ ਪ੍ਰਧਾਨ ਨੇ ਕਿਹਾ ਕਿ ਉਹ ਉੱਚ ਮੋਰਚੇ ਦੇ ਉੱਤੇ ਕੈਨੇਡੀਅਨਾਂ ਨੂੰ ਇੰਨੇ ਵੰਡੇ ਹੋਏ ਦੇਖ ਕੇ ਹੈਰਾਨ ਹੋਏ, ਜਦੋਂ ਸੰਯੁਕਤ ਰਾਜ ਅਮਰੀਕਾ ਇੰਨੇ ਲੰਮੇ ਸਮੇਂ ਲਈ ਇੱਕ ਸਹਿਯੋਗੀ ਰਿਹਾ ਹੈ ਤੇ ਉਸ ਦੇ ਵਿੱਚ ਇੱਕ ਮਜ਼ਬੂਤ ਸਹਿਯੋਗੀ ਵੀ ਹੈ। ਉਹਨਾਂ ਕਿਹਾ ਕਿ ਦੁਸ਼ਮਣ ਇੱਕ ਸਟਰੋਂਗ ਸ਼ਬਦ ਹੈ। ਸਿਰਫ ਇੱਕ ਫੀਸਦੀ ਅਮਰੀਕੀਆਂ ਨੇ ਲਜੇਰ ਨੂੰ ਦੱਸਿਆ ਕਿ ਉਹ ਕੈਨੇਡਾ ਨੂੰ ਦੁਸ਼ਮਣ ਦੇਸ਼ ਮੰਨਦੇ ਨੇ, ਜਦਕਿ ਛਪੰਜਾ ਫੀਸਦੀ ਨੇ ਕਿਹਾ ਕਿ ਉਹ ਕੈਨੇਡਾ ਨੂੰ ਇੱਕ ਸਹਿਯੋਗੀ ਦੇ ਰੂਪ ਦੇ ਵਿੱਚ ਦੇਖਦੇ ਨੇ। ਕੈਨੇਡੀਅਨਾਂ ਦੀ ਵੱਡੀ ਗਿਣਤੀ ਟਰੰਪ ਨੂੰ ਨਾਪਸੰਦ ਕਰਦੀ ਹੈ। ਚੁਹੱਤਰ ਫੀਸਦੀ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਦਾ ਅਮਰੀਕੀ ਰਾਸ਼ਟਰਪਤੀ ਪ੍ਰਤੀ ਅਨੁਕੂਲ ਨਜ਼ਰੀਆ ਹੈ।
ਸੱਤ ਫੀਸਦੀ ਨੇ ਕਿਹਾ ਕਿ ਉਹ ਰਾਏ ਪੇਸ਼ ਕਰਨ ਦੇ ਲਈ ਟਰੰਪ ਬਾਰੇ ਕਾਫੀ ਨਹੀਂ ਜਾਣਦੇ ਸਨ, ਜਦੋਂ ਕਿ ਕੁੱਲ ਮਿਲਾ ਕੇ ਸਿਰਫ ਤੇਰਾਂ ਫੀਸਦੀ ਨੇ ਕਿਹਾ ਕਿ ਉਹਨਾਂ ਦੀ ਉਸ ਬਾਰੇ ਅਨੁਕੂਲ ਰਾਏ ਹੈ। ਇਹ ਗਿਣਤੀ ਕੰਜ਼ਰਵੇਟਿਵ ਪਾਰਟੀ ਦੇ ਸਮਰਥਕਾਂ ਦੇ ਵਿੱਚ ਵੱਧ ਹੈ। ਲਿਬਰਲ ਤੇ ਐਨਡੀਪੀ ਸਮਰਥਕਾਂ ਦੇ ਕ੍ਰਮਵਾਰ ਪੰਡ ਦੇ ਉੱਤੇ ਸੱਤ ਫੀਸਦੀ ਦੇ ਮੁਕਾਬਲੇ ਉਹਨਾਂ ਵਿੱਚੋਂ ਸਤਾਈ ਫੀਸਦੀ ਨੇ ਕਿਹਾ ਹੈ ਕਿ ਉਹਨਾਂ ਦਾ ਟਰੰਪ ਪ੍ਰਤੀ ਅਨੁਕੂਲ ਨਜ਼ਰੀਆ ਹੈ। ਕੰਜ਼ਰਵੇਟਿਵਾਂ ਦਾ ਵੀ ਸੰਯੁਕਤ ਰਾਜ ਅਮਰੀਕਾ ਦੇ ਪ੍ਰਤੀ ਸਕਾਰਾਤਮਕ ਨਜ਼ਰੀਆ ਹੋਣ ਦੀ ਜ਼ਿਆਦਾ ਸੰਭਾਵਨਾ ਸੀ। ਸਰਵੇਖਣ ਦੇ ਵਿੱਚ ਅੜਤਾਲੀ ਫੀਸਦੀ ਕੰਜ਼ਰਵੇਟਿਵ ਸਮਰਥਕਾਂ ਨੇ ਇਸ ਨੂੰ ਇੱਕ ਸਹਿਯੋਗੀ ਦੱਸਿਆ, ਜਦੋਂ ਕਿ ਸਿਰਫ ਅਠਾਰਾਂ ਫੀਸਦੀ ਨੇ ਇਸ ਨੂੰ ਦੁਸ਼ਮਣ ਰਾਜ ਕਿਹਾ ਸੀ। ਸਿਰਫ ਵੀਹ ਫੀਸਦੀ ਲਿਬਰਲ ਤੇ ਇੱਕੀ ਫੀਸਦੀ ਐਨਡੀਪੀ ਸਮਰਥਕਾਂ ਨੇ ਕਿਹਾ ਹੈ ਕਿ ਅਮਰੀਕਾ ਇੱਕ ਸਹਿਯੋਗੀ ਹੈ, ਜਦੋਂ ਕਿ ਸੈਂਤੀ ਫੀਸਦੀ ਲਿਬਰਲ ਸਮਰਥਕ ਤੇ ਚੌਂਤੀ ਫੀਸਦੀ ਨਿਊ ਡੈਮੋਕ੍ਰੈਟਸ ਨੇ ਕਿਹਾ ਹੈ ਕਿ ਇਹ ਦੁਸ਼ਮਣ ਹੈ। ਲਗਭਗ ਅੱਧੇ ਬਲਾਕ ਕਿਊਬਿਕਵਾਸ ਜਿਹੜੇ ਨੇ ਉਹ ਵੋਟਰ ਸੰਤਾਲੀ ਫੀਸਦੀ ਨੇ ਕਿਹਾ ਹੈ ਕਿ ਸੰਯੁਕਤ ਰਾਜ ਇੱਕ ਦੁਸ਼ਮਣ ਦੇਸ਼ ਹੈ। ਲੋਕ ਇਸ ਬਾਰੇ ਕਿਵੇਂ ਮਹਿਸੂਸ ਕਰਦੇ ਨੇ, ਇਹ ਪੱਖਪਾਤੀ ਵੀ ਹੈ। ਪੋਲਿੰਗ ਉਦਯੋਗ ਦੀ ਪੇਸ਼ੇਵਰ ਸੰਸਥਾ ਕੈਨੇਡੀਅਨ ਰਿਸਰਚ ਇਨਸਾਈਟਸ ਕਾਉਂਸਲ ਦਾ ਕਹਿਣਾ ਹੈ ਕਿ ਆਨਲਾਈਨ ਸਰਵੇਖਣਾਂ ਨੂੰ ਗਲਤ ਨਹੀਂ ਮੰਨਿਆ ਜਾ ਸਕਦਾ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਸੱਤਰ ਫੀਸਦੀ ਕੈਨੇਡੀਅਨ ਸੰਯੁਕਤ ਰਾਜ ਅਮਰੀਕਾ ਤੇ ਡਾਲਰ ਦੇ ਬਦਲੇ ਡਾਲਰ ਜਵਾਬੀ ਟੈਰਿਫ ਦੇ ਹੱਕ ਦੇ ਵਿੱਚ ਹੈ। ਲੇਜਰ ਪੋਲ ਦੇ ਲਗਭਗ ਅੱਧੇ ਉੱਤਰਦਾਤਾ ਪੰਤਾਲੀ ਫੀਸਦੀ ਨੇ ਕਿਹਾ ਹੈ ਕਿ ਉਹ ਅਜਿਹੇ ਟੈਰਿਫ ਦੇ ਹੱਕ ਦੇ ਵਿੱਚ ਸਨ, ਜਦੋਂ ਕਿ ਪੱਚੀ ਫੀਸਦੀ ਨੇ ਕਿਹਾ ਹੈ ਕਿ ਉਹ ਕੁਝ ਹੱਦ ਤੱਕ ਹੀ ਹੱਕ ਦੇ ਵਿੱਚ ਸਨ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਤੇ ਹੋਰ ਦੇਸ਼ਾਂ ਤੋਂ ਆਯਾਤ ਤੇ ਭਾਰੀ ਟੈਰਿਫ ਲਗਾਉਣ ਦਾ ਵਾਅਦਾ ਕੀਤਾ ਹੈ। ਉਹਨਾਂ ਨੇ ਕਈ ਵੱਖ-ਵੱਖ ਟੈਰਿਫ ਫਾਰਮਾਂ ਨੂੰ ਲਾਗੂ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ ਤੇ ਬਾਰਾਂ ਮਾਰਚ ਤੋਂ ਸ਼ੁਰੂ ਹੋਣ ਵਾਲੇ ਸਾਰੇ ਸਟੀਲ ਤੇ ਐਲੂਮੀਨੀਅਮ ਦੇ ਆਯਾਤ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੇ ਲਈ ਕਾਰਜਕਾਰੀ ਆਦੇਸ਼ਾਂ ਤੇ ਹਸਤਾਖਰ ਵੀ ਕੀਤੇ ਨੇ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਫੀਸਦੀ ਜਿਹੜਾ ਉਹ ਫਰਜ਼ਾਂ ਦੇ ਨਾਲ ਕੈਨੇਡੀਅਨ ਊਰਜਾ ਤੇ ਘੱਟ ਦਸ ਫੀਸਦੀ ਲੇਵੀ ਦੇ ਨਾਲ ਕੈਨੇਡਾ ਤੇ ਮੈਕਸੀਕੋ ਨੂੰ ਮਾਰਨ ਦੀ ਆਪਣੀ ਯੋਜਨਾ ਨੂੰ ਰੋਕ ਦਿੱਤਾ। ਟਰੰਪ ਨੇ ਵਾਰ-ਵਾਰ ਇਸ ਵਿਚਾਰ ਨੂੰ ਅੱਗੇ ਵਧਾਇਆ ਹੈ ਕਿ ਕੈਨੇਡਾ ਨੂੰ ਇੱਕ ਅਮਰੀਕੀ ਰਾਜ ਬਣਨਾ ਚਾਹੀਦਾ ਹੈ ਤੇ ਜਨਵਰੀ ਦੇ ਵਿੱਚ ਕੈਨੇਡਾ ਨੂੰ ਜੋੜਨ ਲਈ ਆਰਥਿਕਤਾ ਆਰਥਿਕਤਾ ਵਾਲੀ ਤਾਕਤ ਦੀ ਵਰਤੋਂ ਕਰਨ ਦੀ ਧਮਕੀ ਵੀ ਦਿੱਤੀ। ਲੈਜਰ ਨੇ ਰਿਪੋਰਟ ਦਿੱਤੀ ਕਿ ਇਕਿਆਸੀ ਫੀਸਦੀ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਚਿੰਤਤ ਸਨ ਕਿ ਟਰੰਪ ਕੈਨੇਡਾ ਨੂੰ ਸੰਯੁਕਤ ਰਾਜ ਅਮਰੀਕਾ ਦੇ ਨਾਲ ਬਹੁਤ ਨਜ਼ਦੀਕੀ ਤੇ ਵਧੇਰੇ ਰਸਮੀ ਯੂਨੀਅਨ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਦੇ ਵਿੱਚ ਟੈਰਿਫ ਤੇ ਵਪਾਰਕ ਪਾਬੰਦੀਆਂ ਦੇ ਸਮੇਤ ਆਰਥਿਕ ਸਾਧਨਾਂ ਦੀ ਵੀ ਵਰਤੋਂ ਕਰਨਗੇ। ਇਹ ਮਤਦਾਨ ਚੌਦਾਂ ਫਰਵਰੀ ਤੋਂ ਸਤਾਰਾਂ ਫਰਵਰੀ ਦਰਮਿਆਨ ਕਰਵਾਇਆ ਗਿਆ ਤੇ ਪੰਦਰਾਂ ਸੌ ਕੈਨੇਡੀਅਨਾਂ ਦਾ ਸਰਵੇਖਣ ਕੀਤਾ ਗਿਆ। ਕਿਉਂਕਿ ਇਹ ਆਨਲਾਈਨ ਆਯੋਜਿਤ ਕੀਤਾ ਗਿਆ ਸੀ, ਇਸ ਨੂੰ ਜ਼ਿਆਦਾ ਗਲਤ ਆਨਲਾਈਨ ਸਰਵੇਖਣ ਨਹੀਂ ਮੰਨਿਆ ਜਾ ਸਕਦਾ। ਜ਼ਿਆਦਾਤਰ ਪੋਲ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਨੇ ਅਮਰੀਕੀ ਉਤਪਾਦਾਂ ਦੀ ਖਰੀਦਦਾਰੀ ਦੇ ਵਿੱਚ ਕਟੌਤੀ ਕੀਤੀ ਹੈ। ਤਰੇਹਠ ਫੀਸਦੀ ਨੇ ਕਿਹਾ ਕਿ ਉਹ ਸਟੋਰਾਂ ਦੇ ਵਿੱਚ ਘੱਟ ਖਰੀਦ ਰਹੇ ਨੇ ਤੇ ਬਾਹਠ ਫੀਸਦੀ ਨੇ ਕਿਹਾ ਕਿ ਉਹ ਘੱਟ ਆਨਲਾਈਨ ਖਰੀਦ ਰਹੇ ਨੇ। ਅੱਧੇ ਤੋਂ ਵੱਧ ਯਾਨੀ ਬਵੰਜਾ ਫੀਸਦੀ ਨੇ ਕਿਹਾ ਕਿ ਉਹ Amazon ਦੁਆਰਾ ਘੱਟ ਖਰੀਦ ਰਹੇ ਨੇ ਤੇ ਅੱਧਿਆਂ ਨੇ ਕਿਹਾ ਕਿ ਉਹਨਾਂ ਨੇ ਅਮਰੀਕੀ ਚੇਨਾਂ ਤੋਂ ਫਾਸਟ ਫੂਡ ਦੀ ਖਰੀਦ ਤੇ ਕਟੌਤੀ ਕੀਤੀ ਹੈ ਤੇ ਤਰਤਾਲੀ ਫੀਸਦੀ ਨੇ ਕਿਹਾ ਕਿ ਉਹ ਅਮਰੀਕਾ ਸਥਿਤ ਰੀਟੇਲ ਚੇਨ ਸਟੋਰਾਂ ਤੋਂ ਵੀ ਘੱਟ ਖਰੀਦ ਰਹੇ ਨੇ। ਲਗਭਗ ਇੱਕ ਤਿਹਾਈ ਤੀਹ ਫੀਸਦੀ ਉੱਤਰਦਾਤਾਵਾਂ, ਜਿਨ੍ਹਾਂ ਦੀ ਸੰਯੁਕਤ ਰਾਜ ਦੀ ਯਾਤਰਾ ਦੀ ਯੋਜਨਾ ਸੀ, ਨੇ ਕਿਹਾ ਕਿ ਉਹਨਾਂ ਨੇ ਇਸ ਨੂੰ ਰੱਦ ਕਰ ਦਿੱਤਾ ਹੈ। ਪਰ ਯੂਐਸ ਸਟ੍ਰੀਮਿੰਗ ਸੇਵਾਵਾਂ ਦੀ ਗਾਹਕੀ ਲੈਣ ਵਾਲਿਆਂ ਵਿੱਚੋਂ ਸਿਰਫ ਉੱਨੀ ਫੀਸਦੀ ਨੇ ਗਾਹਕੀ ਰੱਦ ਕਰਨ ਦੀ ਰਿਪੋਰਟ ਕੀਤੀ ਹੈ। ਦੋ ਤਿਹਾਈ ਤੋਂ ਵੱਧ ਅਠਾਹਠ ਫੀਸਦੀ ਨੇ ਕਿਹਾ ਹੈ ਕਿ ਉਹਨਾਂ ਨੇ ਕੈਨੇਡੀਅਨ ਉਤਪਾਦਾਂ ਦੀ ਖਰੀਦ ਵਧਾ ਦਿੱਤੀ ਹੈ ਤੇ ਇਸ ਤੇ ਕੈਨੇਡੀਅਨਾਂ ਦਾ ਵੱਡਾ ਅਨੁਪਾਤ ਵੀ ਹੈ ਜੋ ਆਪਣੇ ਮੂੰਹ ਦੇ ਵਿੱਚ ਪੈਸਾ ਲਗਾਉਣ ਦੇ ਲਈ ਤਿਆਰ ਹੈ। ਉਹ ਖੁਸ਼ ਨਹੀਂ ਹੈ ਤੇ ਉਹ ਆਪਣਾ ਪੈਸਾ ਖਰਚਣ ਦੇ ਵਿਕਲਪ ਤਰੀਕੇ ਲੱਭ ਰਹੇ ਨੇ, ਵਧੇਰੇ ਸਥਾਨਕ ਉਤਪਾਦਾਂ ਦਾ ਸਮਰਥਨ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਅਮਰੀਕੀ ਉਤਪਾਦਾਂ ਜਾਂ ਬ੍ਰਾਂਡਾਂ ਤੋਂ ਦੂਰ ਚਲੇ ਗਏ ਨੇ ਤੇ ਇਸ ਲਈ ਇਹ ਇੱਕ ਮਹੱਤਵਪੂਰਨ ਅੰਦੋਲਨ ਕਿਹਾ ਜਾ ਸਕਦਾ ਹੈ। ਪੋਲਿੰਗ ਉਦਯੋਗ ਦੀ ਪੇਸ਼ੇਵਰ ਸੰਸਥਾ ਕੈਨੇਡੀਅਨ ਰਿਸਰਚ ਇਨਸਾਈਟਸ ਕਾਉਂਸਲ ਦਾ ਕਹਿਣਾ ਹੈ ਕਿ ਆਨਲਾਈਨ ਸਰਵੇਖਣ ਜਿਹੜੇ ਨੇ ਇਹ ਬਹੁਤੇ ਲੋਕਾਂ ਦੇ ਵਿੱਚ ਕਰਵਾਏ ਗਏ, ਜਿਨ੍ਹਾਂ ਦੇ ਜਵਾਬ ਜਿਹੜੇ ਨੇ ਉਹ ਇਸ ਤਰੀਕੇ ਨਾਲ ਆਏ ਕਿ ਇਸ ਨੂੰ ਗਲਤੀ ਦਾ ਮਾਰਜਨ ਨਹੀਂ ਮੰਨਿਆ ਜਾ ਸਕਦਾ। ਨਿਊਜ਼ ਡੈਸਕ ਤੋਂ channel punjabi ਦੀ report. Ice hockey tournament four nation face off ਦੇ ਫਾਈਨਲ ਦੇ ਵਿੱਚ ਅਮਰੀਕਾ ਨੂੰ ਕੈਨੇਡਾ ਨੇ ਤਿੰਨ ਦੋ ਦੇ ਫਰਕ ਦੇ ਨਾਲ ਹਰਾਇਆ ਹੈ। ਕੈਨੇਡਾ ਦੇ ਕਾਨਰ ਮੈਕਡੇਵਿਡ ਨੇ ਟੀਮ ਦੇ ਲਈ ਜੇਤੂ ਗੋਲ ਠੋਕਿਆ ਤੇ ਚਾਰ ਨੇਸ਼ਨਸ ਯਾਨੀ ਫੋਰ ਨੇਸ਼ਨਸ ਜਿਹੜਾ ਫੇਸ ਆਫ ਮੁਕਾਬਲਾ ਹੈ, ਇਹ ਬਾਰਾਂ ਤੋਂ ਵੀਹ ਫਰਵਰੀ ਦੇ ਦਰਮਿਆਨ ਆਯੋਜਿਤ ਕੀਤਾ ਗਿਆ ਸੀ ਤੇ ਇਸ ਮੁਕਾਬਲੇ ਦੇ ਵਿੱਚ ਕੈਨੇਡਾ, ਫਿਨਲੈਂਡ, ਸਵੀਡਨ ਅਤੇ ਅਮਰੀਕਾ ਦੇ ਖਿਡਾਰੀਆਂ ਨੇ ਮੈਚ ਖੇਡੇ। ਇਸ ਟੂਰਨਾਮੈਂਟ ਦੇ ਵਿੱਚ ਮੌਂਟਰੀਅਲ ਦੇ ਬੈਲ ਸੈਂਟਰ ਅਤੇ ਬੋਸਟਨ ਦੇ ਟੀਡੀ ਗਾਰਡਨ ਦੇ ਵਿੱਚ ਮੈਚ ਆਯੋਜਿਤ ਕੀਤੇ ਗਏ ਤੇ ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਫਾਈਨਲ ਮੈਚ ਬੋਸਟਨ ਦੇ ਵਿੱਚ ਸੀ। ਇਹ ਮੁਕਾਬਲਾ ਦੋਵਾਂ ਦੇਸ਼ਾਂ ਦੇ ਦਰਮਿਆਨ ਵਧੇ ਹੋਏ ਸਿਆਸੀ ਤਣਾਅ ਦੌਰਾਨ ਵੀ ਖੇਡਿਆ ਗਿਆ ਸੀ ਤੇ ਕੈਨੇਡਾ ਦੇ ਹੈੱਡ ਕੋਚ ਜੌਨ ਕੂਪਰ ਨੇ ਬਾਅਦ ਦੇ ਵਿੱਚ ਜਿੱਤ ਦੀ ਅਹਿਮੀਅਤ ਬਾਰੇ ਵੀ ਗੱਲ ਕੀਤੀ ਤੇ ਉਹਨਾਂ ਕਿਹਾ ਕਿ ਕੈਨੇਡਾ ਨੂੰ ਜਿੱਤ ਦੀ ਲੋੜ ਸੀ ਤੇ ਖਿਡਾਰੀਆਂ ਨੇ ਇਸ ਬੋਝ ਨੂੰ ਆਪਣੇ ਮੋਢਿਆਂ ਤੇ ਮਹਿਸੂਸ ਕਰਦੇ ਹੋਏ ਇਸ ਨੂੰ ਗੰਭੀਰਤਾ ਨਾਲ ਲਿਆ ਤੇ ਚੰਗਾ ਪ੍ਰਦਰਸ਼ਨ ਕੀਤਾ। ਇਹ ਗੇਮ ਵੱਖਰੀ ਸੀ ਤੇ ਇਹ ਜਿੱਤ ਆਪਣੇ ਲਈ ਨਹੀਂ ਸੀ ਬਲਕਿ ਚਾਲੀ ਮਿਲੀਅਨ ਤੋਂ ਵੱਧ ਲੋਕਾਂ ਦੀ ਜਿੱਤ ਸੀ ਤੇ ਖਿਡਾਰੀ ਇਸ ਗੱਲ ਨੂੰ ਜਾਣਦੇ ਸਨ ਤੇ ਉਹਨਾਂ ਨੇ ਇਸ ਨੂੰ ਕਰਕੇ ਵੀ ਦਿਖਾਇਆ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡਾ ਦੇ ਖਿਲਾਫ ਜਦੋਂ ਦੀ ਟੈਰਿਫਾਂ ਦੀ ਧਮਕੀ ਦਿੱਤੀ ਗਈ ਹੈ, ਉਦੋਂ ਤੋਂ ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਇੱਕ ਵੱਖਰੇ ਤਰ੍ਹਾਂ ਦਾ ਤਣਾਅ ਭਰਿਆ ਮਾਹੌਲ ਬਣਿਆ ਹੋਇਆ ਹੈ ਤੇ ਇਹ ਧਮਕੀ ਤੇ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣ ਦੀ ਵਾਰ-ਵਾਰ ਟਿੱਪਣੀ ਨੇ ਦੋਵਾਂ ਮੁਲਕਾਂ ਦਰਮਿਆਨ ਰਿਸ਼ਤਿਆਂ ਦੇ ਵਿੱਚ ਖਟਾਸ ਵੀ ਪੈਦਾ ਕੀਤੀ। ਅਤੇ ਡੋਨਲਡ ਟਰੰਪ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਅਮਰੀਕੀ ਟੀਮ ਨੂੰ ਕੈਨੇਡਾ ਨੂੰ ਹਰਾਉਣ ਦੀ ਹੱਲਾਸ਼ੇਰੀ ਦਿੰਦਿਆਂ ਫਿਰ ਤੋਂ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀ ਗੱਲ ਆਖੀ ਤੇ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ ਕਿਹਾ ਕਿ ਅਸੀਂ ਅਮਰੀਕਾ ਦੇ ਵੱਲੋਂ ਜਲਦ ਹੀ ਸਾਡਾ ਇਕਵੰਜਵਾਂ ਸੂਬਾ ਬਣਨ ਵਾਲੇ ਕੈਨੇਡਾ ਨੂੰ ਹਰਾਉਣ ਦੀ ਉਡੀਕ ਕਰ ਰਹੇ ਹਾਂ। ਪਰ ਮੈਚ ਤੋਂ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਪੋਸਟ ਦੇ ਵਿੱਚ ਅਮਰੀਕੀ ਟਿੱਪਣੀਆਂ ਦਾ ਜਵਾਬ ਦਿੱਤਾ, ਕਿਹਾ ਤੁਸੀਂ ਸਾਡਾ ਦੇਸ਼ ਨਹੀਂ ਲੈ ਸਕਦੇ, ਤੁਸੀਂ ਸਾਡੀ ਗੇਮ ਨਹੀਂ ਲੈ ਸਕਦੇ। ਸੋ ਇਸ ਵਿਚਾਲੇ ਕਹਿ ਸਕਦੇ ਹਾਂ ਕਿ ਸਿਆਸੀ ਤਣਾਅ ਵਾਲੇ ਮਾਹੌਲ ਦੇ ਵਿੱਚ ਕੈਨੇਡਾ ਦਾ ਇਸ ਗੇਮ ਨੂੰ ਜਿੱਤਣਾ ਇੱਕ ਵੱਡੀ ਜਿੱਤ ਮੰਨੀ ਜਾ ਰਹੀ ਹੈ।
ਕੈਨੇਡਾ ਦੇ ਵਿੱਚ ਸ਼ਰਨਾਰਥੀ ਦਾਅਵਿਆਂ ਦੇ ਵਿੱਚ ਇਤਿਹਾਸਕ ਉੱਚ ਪੱਧਰਾਂ ਦੀ ਮੰਗ ਤੋਂ ਗਿਰਾਵਟ ਆ ਰਹੀ ਹੈ, ਕਿਉਂਕਿ ਦੇਸ਼ ਘੱਟ ਵੀਜ਼ੇ ਦਿੰਦਾ ਹੈ, ਯਾਨੀ ਕੈਨੇਡਾ ਘੱਟ ਵੀਜ਼ੇ ਦੇ ਰਿਹਾ ਹੈ ਤੇ ਵਕੀਲਾਂ ਨੂੰ ਹੁਣ ਚਿੰਤਾ ਹੈ ਕਿ ਜਿਹੜੇ ਜਾਇਜ਼ ਦਾਅਵੇਦਾਰ ਨੇ, ਉਹਨਾਂ ਨੂੰ ਕੁਝ ਚੰਗੇ ਵਿਕਲਪਾਂ ਦੇ ਨਾਲ ਫਸੇ ਹੋਏ ਛੱਡਿਆ ਜਾ ਰਿਹਾ ਹੈ। ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਜਨਵਰੀ ਦੇ ਵਿੱਚ ਕੈਨੇਡਾ ਦੇ ਵਿੱਚ ਲਗਭਗ ਗਿਆਰਾਂ ਹਜ਼ਾਰ ਅੱਠ ਸੌ ਚਾਲੀ ਲੋਕਾਂ ਨੇ ਸ਼ਰਨਾਰਥੀ ਯਾਨੀ ਰਫਿਊਜੀ ਦਾਅਵੇ ਕਲੇਮ ਕੀਤੇ ਨੇ, ਜੋ ਕਿ ਜੁਲਾਈ ਦੇ ਵਿੱਚ ਉੱਨੀ ਹਜ਼ਾਰ ਅੱਠ ਸੌ ਇੱਕੀ ਦੇ ਉੱਚ ਪੱਧਰ ਤੋਂ ਘੱਟ ਹੈ। ਐਨਾ ਹੀ ਨਹੀਂ, ਇਮੀਗ੍ਰੇਸ਼ਨ ਤਬਦੀਲੀਆਂ ਕਿਉਂ ਆ ਰਹੀਆਂ ਨੇ ਤੇ ਜਿਹੜੇ ਇੱਥੇ ਰਹਿ ਰਹੇ ਲੋਕ ਨੇ, ਕੀ ਉਹਨਾਂ ਲਈ ਪੁਆਇੰਟ ਸਿਸਟਮ ਦੇ ਵਿੱਚ ਕੁਝ ਬਦਲਾਅ ਆਏਗਾ, ਤੇ ਨਾਲ ਦੀ ਨਾਲ ਅਮਰੀਕਾ ਕੈਨੇਡਾ ਦੇ ਵਿੱਚ ਟੈਰਿਫ ਦੌਰਾਨ ਜੋ ਤਣਾਅ ਭਰਿਆ ਮਾਹੌਲ ਬਣਿਆ ਹੋਇਆ ਹੈ, ਉਸ ਸੰਬੰਧੀ ਰਣਦੀਪ ਸਰਾਏ ਨੇ ਜਾਣਕਾਰੀ ਸਾਂਝੀ ਕੀਤੀ। ਇਮੀਗ੍ਰੇਸ਼ਨ ਨੀਤੀਆਂ ਦੀ ਰਣਦੀਪ ਸਰਾਏ ਜੀ ਜੇ ਗੱਲ ਕੀਤੀ ਜਾਏ ਤਾਂ ਉਹਦੇ ਵਿੱਚ ਅੱਗੇ ਕੀ ਕੰਮ ਹੋ ਰਿਹਾ ਹੈ? ਇੱਕ ਤਾਂ ਇਹ ਹੈ ਵੀ ਸ਼ਾਇਦ ਸਾਰਿਆਂ ਨੂੰ ਲੱਗਦਾ ਵੀ ਵੱਡੇ ਜਿਹੜੇ ਪ੍ਰੋਗਰਾਮ ਅਨਾਉਂਸ ਹੋਣੇ ਨੇ, ਉਹ ਸ਼ਾਇਦ ਹੁਣ ਪਹਿਲਾਂ ਇੰਤਜ਼ਾਰ ਕੀਤਾ ਜਾਏਗਾ, ਇਲੈਕਸ਼ਨਸ ਹੋ ਰਹੇ ਨੇ, ਠੀਕ ਹੈ, ਇਲੈਕਸ਼ਨਸ ਕਦੋਂ ਹੋਣੇ ਨੇ ਇਸ ਤੇ ਵੀ ਡਿਪੈਂਡ ਕਰਦਾ ਤੇ ਨਾਲ ਦੀ ਨਾਲ ਸਰਕਾਰ ਕਿਹੜੀ ਆਉਣੀ ਹੈ ਉਸ ਦੇ ਉੱਤੇ ਵੀ ਡਿਪੈਂਡ ਕਰਦਾ ਹੈ।
ਬਿਲਕੁਲ।
ਤੇ ਬਾਕੀ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ ਕੀ ਕੁਝ ਹੁਣ ਚੱਲ ਰਿਹਾ?
ਦੇਖੋ, ਜੋ ਅਸੀਂ ਐਜ਼ ਅ ਲਿਬਰਲ ਗਵਰਨਮੈਂਟ ਕੀਤਾ, ਉਹ ਹੈਗਾ ਕਿ ਅਸੀਂ ਥੋੜ੍ਹਾ ਜਿਹਾ ਸਲੋ ਕੀਤਾ ਇਨਟੇਕ, ਜਿਹੜੇ ਬਾਹਰੋਂ ਲੋਕ ਆਉਂਦੇ ਆ, ਚਾਹੇ ਉਹ ਟੈਂਪਰੇਰੀ ਫੋਰਨ ਵਰਕਰ, ਚਾਹੇ ਉਹ ਸਟੂਡੈਂਟ ਆ, ਤਾਂ ਕਿ ਅਸੀਂ ਜਿਹੜੇ ਆਲਰੇਡੀ ਇੱਥੇ ਆਏ ਆ ਇਹਨਾਂ ਨੂੰ ਅਸੀਂ ਸੰਭਾਲ ਲਈਏ, ਇਹਨਾਂ ਨੂੰ ਅਬਜ਼ੋਰਬ ਕਰ ਲਈਏ।
ਹੂੰ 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 ਜੀ ਹੂੰ
ਉਹ ਕਾਫੀ ਇਫੈਕਟਿਵਲੀ ਦਿਸ ਰਿਹਾ। ਜੇ ਆਪਾਂ ਹੁਣ ਲੋਕਲ ਮਾਰਕੀਟ 'ਚ ਵੀ ਦੇਖੀਏ ਤੇ ਸਰੀ 'ਚ ਜਾਂ ਬਰੈਂਪਟਨ ਵਗੈਰਾ, ਹੁਣ ਰੈਂਟਲ ਰੇਟ 'ਚ ਵੀ ਡਾਊਨ ਆ ਗਿਆ ਜੇ, ਕਿਉਂਕਿ ਜਿਹੜੇ ਸਟੂਡੈਂਟ ਹੈਗੇ ਆ ਉਹ ਅਬਜ਼ੋਰਬ ਹੋਈ ਜਾਂਦੇ, ਚਾਹੇ ਉਹ ਬਾਹਰ ਜਾਂਦੇ ਜੌਬਾਂ ਲੈਣ, ਜਿੱਥੇ ਐਲ ਐਮ I A ਮਿਲਦਾ ਜਾਂ ਜੌਬ ਮਿਲਦੀ ਉੱਥੇ ਜਾ ਰਹੇ, ਚਾਹੇ ਉਹ ਉੱਦਾਂ ਹੁਣ ਉਨੇ ਘਰ ਬਣੀ ਜਾਂਦੇ ਜਿਹਦੇ ਨਾਲ ਅਬਜ਼ੋਰਬ ਹੋਈ ਜਾਂਦੇ, ਤਾਂ ਮੋਰੇ ਫਲੋ ਘਟਾਇਆ ਗਿਆ।
ਹੂੰ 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 ਜੀ ਹੂੰ ਹੂੰ ਜੀ ਹੂੰ ਹੂੰ
ਸੋ ਉਹਦੇ ਨਾਲ ਬਹੁਤ ਪੋਜ਼ਿਟਿਵ ਹੈ, ਜੋ ਲੋਕ ਚਾਹੁੰਦੇ ਸੀਗੇ ਉਹ ਹੋ ਰਿਹਾ।
ਹੂੰ
ਪੌਜ਼ ਵੀ ਜਿਹੜਾ ਉਹ ਦੋ ਸਾਲਾਂ ਲਈ ਕੀਤਾ ਗਿਆ। ਜੇ ਤੁਸੀਂ ਦੇਖੋ ਵੀ ਦੋ ਸਾਲ ਇਮੀਗ੍ਰੇਸ਼ਨ ਘਟਾਈ ਗਈ, ਦੋ ਸਾਲ ਫੋਰਨ ਵਰਕਰ we and ਸਟੂਡੈਂਟ।
ਹੂੰ ਹੂੰ ਜੀ ਹੂੰ
ਜਦੋਂ ਸਾਡਾ ਇਨਫਰਾਸਟ੍ਰਕਚਰ ਕੈਚ ਅਪ ਹੋ ਜਾਊਗਾ ਦੋ ਸਾਲ ਵਿੱਚ, ਉਹ ਤੋਂ ਬਾਅਦ ਥਰਡ ਈਅਰ ਇਹੀ ਪ੍ਰੈਡਿਕਟ ਕਰਦਾ ਕਿ ਫੇਰ ਇਮੀਗ੍ਰੇਸ਼ਨ ਵਧਾਈ, ਕਿ ਸਾਨੂੰ ਲੋੜ ਹਜੇ ਵੀ ਹੈਗੀ ਹੈ।
ਹੂੰ ਹੂੰ
ਸਾਡੇ ਕੋਲ ਹਜੇ ਵੀ ਓਨਲੀ ਤਿੰਨ ਵਿਅਕਤੀ ਕੰਮ ਕਰਦੇ ਆ ਇੱਕ ਪੈਨਸ਼ਨਰ ਦੇ ਮਗਰ।
ਜੀ ਹੂੰ ਹੂੰ
ਜੇ ਅਸੀਂ ਨਹੀਂ ਲਿਆਵਾਂਗੇ ਤਾਂ ਸਾਡਾ ਉਹ ਵਨ ਟੂ ਵਨ ਹੋ ਜਾਊਗਾ।
ਜੀ
ਪਰ ਅਸੀਂ ਥੋੜ੍ਹਾ ਜਿਹਾ ਹਰ ਅੱਗੇ ਅਸੀਂ ਥੋੜ੍ਹੇ ਨਰਮੀ ਨਾਲ ਕਹਿੰਦੇ ਹੀ ਹੁੰਦੇ ਸੀਗੇ ਸੂਬਿਆਂ ਨੂੰ ਵੀ ਤੁਸੀਂ ਉਨੀਆਂ ਉਨੇ ਘਰ ਬਣਾਓ, ਉਨੇ ਹਸਪੀਟਲ ਵਧਾਓ, ਉਨੇ ਸੜਕਾਂ ਵਧਾਓ, ਤਾਂ ਜਿੰਨੇ ਤੁਸੀਂ ਮੰਗ ਰਹੇ ਲੋਕ।
ਹੂੰ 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 ਹੂੰ
ਫਿਰ ਅਸੀਂ I think conditional ਦੇ ਨਾਲ ਕਰਾਂਗੇ ਵੀ ਜਿਹੜੇ ਇੰਨੇ ਘਰ ਬਣਾਉਣਗੇ, ਜਿਹੜਾ ਇਨਫਰਾਸਟ੍ਰਕਚਰ ਅਪਕੀਪ ਕਰੂਗਾ, ਉਹਨੂੰ ਹੋਰ ਵਰਕਰ ਤਾਂ ਸਟੂਡੈਂਟ ਮਿਲਣਗੇ।
ਹੂੰ ਜੀ ਹੂੰ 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 ਹੂੰ
ਜੇ ਨਹੀਂ ਤੁਸੀਂ ਮਿਲਦੇ, ਫਿਰ unfortunately you be stuck behind.
ਹੂੰ
So I think ਉਹ ਥੋੜਾ ਮੋਰ ਬੈਲੈਂਸਡ ਅਪਰੋਚ, ਅੱਗੇ ਥੋੜ੍ਹਾ ਜਿਹਾ ਪੈਂਡੂਲਮ ਜ਼ਿਆਦਾ ਇੱਕ ਪਾਸੇ ਨੂੰ ਸਵਿੰਗ ਹੋ ਗਿਆ ਸੀ, ਉਹ ਐਡਜਸਟਮੈਂਟ ਕੀਤੀ ਜਾਊਗੀ।
ਹੂੰ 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 ਜੀ ਹੂੰ ਹੂੰ ਬਹੁਤ ਸਾਰੀਆਂ ਵਿਜ਼ਟਰ ਐਪਲੀਕੇਸ਼ਨਸ ਵੀ ਜਿਹੜੀਆਂ ਇਸ ਵੇਲੇ ਰਿਜੈਕਟ ਹੋ ਰਹੀਆਂ ਨੇ। ਬਹੁਤ ਸਾਰੇ ਲੋਕਾਂ ਨੇ ਇਹ ਗੱਲਾਂ ਬਾਤਾਂ ਉਹ ਕਰਦੇ ਦਿਖਾਏ ਨੇ ਕਿ ਜਦੋਂ ਦੀ ਇੰਨੀ ਸਖਤੀ ਹੋਈ ਹੈ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ, ਜਿਹੜੇ ਜੈਨੂਅਨ ਲੋਕ ਹੈ, ਜਿਨ੍ਹਾਂ ਦੀਆਂ ਪਤਾ ਵੀ ਇਹਨਾਂ ਨੇ ਵਾਪਸੀ ਵੀ ਕਰ ਲੈਣੀ ਹੈ, ਇਹਨਾਂ ਨੇ ਚਲੇ ਜਾਣਾ ਹੈ, ਕੋਈ ਸਿਰਫ ਫੰਕਸ਼ਨ ਅਟੈਂਡ ਕਰਨ ਆ ਰਹੇ, ਉਹਨਾਂ ਦੀਆਂ ਵੀ ਅਰਜ਼ੀਆਂ ਜਿਹੜੀਆਂ ਨੇ ਉਹ ਰਿਜੈਕਟ ਹੋ ਰਹੀਆਂ ਨੇ। ਉਸ ਚੀਜ਼ ਤੋਂ ਲੋਕ ਖਫਾ ਨੇ ਕਾਫੀ। ਲਿਬਰਲ ਦੀਆਂ ਪਾਲਿਸੀਆਂ ਸਭ ਤੋਂ ਬਿਹਤਰ ਮੰਨੀਆਂ ਜਾਂਦੀਆਂ ਸੀ ਇਮੀਗ੍ਰੇਸ਼ਨ ਲਈ, ਜਿਹਦੇ ਲਈ ਕਹਿ ਲਓ ਕਿ ਹਰ ਮਤਲਬ ਹਮੇਸ਼ਾ ਲੋਕਾਂ ਨੇ ਫਤਵਾ ਦਿੱਤਾ ਲਿਬਰਲ ਨੂੰ, ਜੁੜੇ ਰਹੇ ਔਰ ਖਾਸ ਤੌਰ ਦੇ ਉੱਤੇ ਸਰਕਾਰ ਵੀ ਜਦੋਂ ਬਣੀ ਹੈ, ਲਿਬਰਲ ਪਾਲਿਸੀ ਸਭ ਤੋਂ ਬੈਸਟ ਮੰਨੀ ਗਈ ਹੈ।
ਹਾਂਜੀ,
ਹੁਣ ਲਿਬਰਲ ਪਾਲਿਸੀਆਂ ਨੂੰ ਲੈ ਕੇ ਹੀ ਸਰਕਾਰ ਤੋਂ ਲੋਕ ਤੰਗ ਆ ਗਏ ਨੇ। ਕਿਹੜੀ ਇਹੋ ਜਿਹੀ ਅਣਗਹਿਲੀ ਤੁਹਾਨੂੰ ਲੱਗਦੀ ਹੈ ਵੀ ਉਹ ਹੋ ਗਈ, ਜਾਂ ਫਿਰ ਇਹ ਕਹਿ ਲਓ ਵੀ ਜਿਹੜੇ ਪਲੇਟਫਾਰਮ ਦੇ ਉੱਤੇ ਤੁਸੀਂ ਕੰਮ ਕਰ ਰਹੇ ਸੀ ਉਹ ਆਮ ਲੋਕਾਂ ਨੂੰ ਸਮਝ ਨਹੀਂ ਆਇਆ? ਤੇ ਦੂਜਾ, ਜੇ ਇੰਨੀਆਂ ਮਤਲਬ ਜਿਹੜੇ ਲੋਕ ਵਧੀਆ ਵੀ ਹੈਗੇ ਨੇ, ਜਿਹੜੇ ਐਲੀਜੀਬਲ ਨੇ ਕੈਨੇਡਾ ਆ ਸਕਦੇ, ਜੇ ਉਹਨਾਂ ਨੂੰ ਵੀ ਹੁਣ ਰੋਕਿਆ ਜਾ ਰਿਹਾ ਤਾਂ ਉਹਦੇ ਵਾਸਤੇ ਕੀ ਕਰ ਰਹੇ ਹੋ ਤੁਸੀਂ?
ਦੇਖੋ ਲੋਕ, ਜਦੋਂ ਅਸੀਂ ਅ, ਕਾਫੀ ਅ, ਇਨਸਾਨੀਅਤ ਦੇ ਨਾਲ ਲੋਕਾਂ ਨਾਲ ਮਦਦ ਕਰਦੇ ਸੀ, ਹੈਲਪ ਕਰਦੇ ਸੀ, ਵੀਜ਼ੇ ਵੀ ਖੋਲ੍ਹੇ ਸੀ ਅਸੀਂ, ਦਸ ਦਸ ਸਾਲ ਦੇ ਲਾਤੇ ਸੀ ਕਿ ਜਿੰਨੀ ਮਿਆਦ ਤੁਹਾਡੀ ਪਾਸਪੋਰਟ ਦੀ, ਤੁਸੀਂ ਖੁੱਲ੍ਹ ਕੇ ਆਓ ਜਾਓ, ਤੁਹਾਡੇ ਬੱਚੇ ਦਾ ਬਰਥਡੇ ਆ ਤੁਸੀਂ ਆਓ, ਦੋਸਤ ਮਿੱਤਰ ਦੇ ਲੜਕੀ ਦਾ ਜਾਂ ਲੜਕੇ ਦਾ ਵਿਆਹ ਆ ਤਾਂ ਤੁਸੀਂ ਆਓ ਇੱਥੇ, ਚੱਲ ਜਾਓ ਵਾਪਸ।
ਹਾਂ, ਬਿਲਕੁਲ। ਹੂੰ। ਬਿਲਕੁਲ। ਹੂੰ।
ਜੇ ਤੁਹਾਡੀ ਗ੍ਰੈਜੂਏਸ਼ਨ, ਬੱਚਾ ਪੜ੍ਹਦਾ ਤਾਂ ਉਹਨੇ ਆਪਣੇ ਮਾਂ ਪਿਓ ਨੂੰ ਸੱਦਣਾ ਆਪਣੀ ਗ੍ਰੈਜੂਏਸ਼ਨ ਲਈ, ਤੁਸੀਂ ਆਓ, ਕਿਉਂਕਿ ਬਹੁਤ ਵੱਡਾ ਚੀਜ਼ ਹੈ, ਉਹਨੇ ਲੱਖ ਡਾਲਰ ਤੋਂ ਵੱਧ ਖਰਚ ਕਰਕੇ ਬੱਚਾ ਭੇਜਿਆ ਹੁੰਦਾ ਇੱਥੇ, ਪੜ੍ਹਾਇਆ ਤਾਂ ਕੀਤਾ।
ਹੂੰ। ਹੂੰ। ਬਿਲਕੁਲ।
ਪਰ ਜਦੋਂ ਉਹਨੂੰ ਮਿਸਯੂਜ਼ ਸੋ ਕਰਨ ਲੱਗ ਪਏ ਸੀਗੇ ਲੋਕ, ਛੇ ਛੇ ਮਹੀਨੇ ਆ ਕੇ ਕੰਮ ਕਰਦੇ ਆ, ਫਿਰ ਰਿਹਾਇਸ਼ ਦੀ ਪ੍ਰੋਬਲਮ ਹੋ ਜਾਂਦੀ ਆ, ਲੈਂਡਲੋਰਡ ਕੰਪਲੇਨ ਕਰਨ ਲੱਗ ਪਏ।
ਹੂੰ। ਹੂੰ।
ਸੋ ਸੇਮ ਹੀ ਕੈਨੇਡੀਅਨ ਜਿਹੜੇ ਹੁਣ ਕੰਪਲੇਨ ਕਰਦੇ, ਉਹ ਹੀ ਕਹਿ ਰਹੇ ਸੀ ਕਿ ਤੁਸੀਂ ਇਹਨਾਂ ਨੂੰ ਬਹੁਤ ਖੁੱਲ੍ਹ ਦਿੱਤੀ ਆ, ਕਿਉਂ ਤੁਸੀਂ ਉਹ ਇੰਨਾ ਚਿਰ ਆ ਰਹੇ?
ਹੂੰ।
ਸੋ ਹੁਣ ਜਿਹੜੇ ਟਾਈਮ ਫਰੇਮ ਆ ਉਹ ਘਟਾਏ ਗਏ ਆ।
ਬਿਲਕੁਲ। ਹੂੰ।
ਨੰਬਰ ਵਨ ਕਿ ਦਸ ਦਸ ਸਾਲ ਦੇ ਘੱਟ ਲੱਗਣਗੇ ਹੁਣ।
ਹੂੰ। ਹੂੰ।
ਜੇ ਤੁਹਾਡਾ ਟਰੈਕ ਰੈਕਡ ਠੀਕ ਹੈ, ਤੁਸੀਂ ਆਉਂਦੇ ਜਾਂਦੇ ਅੱਗੇ ਅੰਗ ਉਹਦੇ ਵਰਗੇ ਨੂੰ ਲੱਗ ਜਾਇਆ ਕਰੂਗਾ।
ਹੂੰ। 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 ਹੂੰ।
ਜੇ ਤੁਸੀਂ ਸਿਰਫ ਵਨ ਚੀਜ਼ ਲਈ ਆਉਣਾ ਤਿੰਨ ਮਹੀਨੇ ਲਈ, ਤੁਹਾਡਾ ਤਿੰਨ ਮਹੀਨੇ ਦਾ ਲੱਗਿਆ ਕਰੂਗਾ, ਛੇ ਮਹੀਨੇ ਦਾ ਲੱਗਿਆ ਕਰੂਗਾ।
ਜੀ। ਹੂੰ। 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 ਹੂੰ।
ਉਹ ਚੀਜ਼ ਘਟਾਈ ਗਈ ਹੈ ਔਰ ਲੋਕਾਂ ਕੈਨੇਡੀਅਨਸ ਨੇ ਕਿਹਾ ਕਿ ਇਸੇ ਤਰ੍ਹਾਂ ਕਰੋ।
ਹੂੰ। ਹੂੰ।
ਸੋ ਅਸੀਂ ਮੰਗ ਅਨੁਸਾਰ, ਲੋਕਾਂ ਦੀ ਆਵਾਜ਼ ਅਨੁਸਾਰ ਇਹ ਕੀਤਾ।
ਹੂੰ।
ਨੰਬਰ ਦੋ ਜਿਹੜਾ ਹੈਗਾ ਕਿ ਅਨਫੋਰਚੂਨਟਲੀ ਜੋ ਇੰਡੀਆ ਦੇ ਤੇ ਕੈਨੇਡਾ ਦੇ ਹਾਲਾਤ ਹੋ ਗਏ, ਜਿੱਥੇ ਸਾਡੇ ਤਰਵੰਜਾ ਕੰਮ ਕਰਦੇ ਹੁੰਦੇ ਸੀਗੇ ਦਿੱਲੀ ਦੇ ਵਿੱਚ ਜਾਂ ਚੰਡੀਗੜ੍ਹ ਐਂਡ ਹੋਰਨਾਂ ਕੌਂਸਲੇਟਾਂ ਦੇ ਕੈਨੇਡੀਅਨ ਵਰਕਰ ਇੰਡੀਆ, ਉਹ ਪਹਿਲਾਂ ਤਾਂ ਇੰਡੀਆ ਨੇ ਬਤਾਲੀ ਕੱਢਤੇ ਤੇ ਇੱਕੀ ਰਹਿ ਗਏ ਸੀ।
ਹੂੰ। ਹੂੰ। ਜੀ। ਹੂੰ। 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 ਜੀ।
ਇੱਕੀ ਤੋਂ ਜਦੋਂ ਕੈਨੇਡਾ ਨੇ ਛੇ ਐਕਸਪੈਲ ਕੀਤੇ ਜਿਹੜੇ ਮਿਸਟਰ ਨਿੱਜਰ ਦੇ ਕੇਸ ਦੇ ਦੋਸ਼ ਦੇ ਵਿੱਚ ਨਾਂ ਲਗਾਏ, ਉਹ ਤੋਂ ਬਾਅਦ ਇੰਡੀਆ ਨੇ ਵੀ ਛੇ ਘਟਾਤੇ।
ਹਾਂ ਹਾਂ। ਹੂੰ। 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 ਹੂੰ।
ਹੁਣ ਸਿਰਫ ਪੰਦਰਾਂ ਵਿਅਕਤੀ ਹੈ ਕੈਨੇਡਾ, ਜਿਹੜਾ ਕਿ ਬਿਜ਼ੀਐਸਟ ਸਾਡਾ visa office in the world ਆ, ਉਹਦੇ ਵਿੱਚ ਕੰਮ ਕਰਦੇ।
ਹਾਂ ਹਾਂ। ਜੀ। ਹੂੰ। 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 ਹੂੰ।
ਸੋ ਅਨਫੋਰਚੂਨਟਲੀ ਸਪੀਡ ਜਿਹੜੀ ਆ ਜਿਹਦੇ ਨਾਲ ਪ੍ਰੋਸੈਸਿੰਗ ਹੁੰਦੀ ਆ, ਉਹ ਘਟ ਗਈ ਆ।
ਹਾਂ ਹਾਂ।
ਤਿੰਨ ਚਾਰ ਮਹੀਨੇ ਲੱਗਦੇ ਆਮ ਤੌਰ ਤੇ ਵੀਜ਼ਾ ਲੱਗਣ ਨੂੰ।
ਹੂੰ। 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 ਜੀ।
ਉਹਨਾਂ ਫਿਰ ਜਦੋਂ ਤੁਹਾਡਾ ਸਗਨ ਜਾਂ ਪ੍ਰੋਗਰਾਮ ਲੰਘ ਗਿਆ ਜਿਹੜਾ ਤੁਸੀਂ ਲਿਖਿਆ, ਉਹਨਾਂ ਫਿਰ ਆਟੋਮੈਟਿਕ ਰਿਜੈਕਸ਼ਨ ਆਉਣ ਦੇ ਚਾਂਸ ਬਹੁਤ ਹਾਈ ਆ।
ਬਿਲਕੁਲ, ਹਾਂ।
ਉਹ ਇਸ ਕਰਕੇ ਹੁਣ ਤੁਸੀਂ ਜਿਹੜਾ ਕਿ ਐਡਵਾਂਸ ਅਪਲਾਈ ਕਰੋਗੇ ਚਾਰ ਚਾਰ ਪੰਜ ਪੰਜ ਮਹੀਨੇ ਪਹਿਲਾਂ, ਕੋਈ ਵਿਆਹ ਲਈ ਜਾਂ ਆਨੰਦ ਕਾਰਜ ਲਈ ਜਾਂ ਕੋਈ ਦਿਨ ਸੁੱਧ ਲਈ, ਫੇਰ ਤੁਹਾਡੇ ਚਾਂਸਸ ਠੀਕ ਆ।
ਬਿਲਕੁਲ। ਹੂੰ। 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 ਹੂੰ।
ਜੇ ਤੁਸੀਂ ਖੜੇ ਪੈਰ ਕਰੋਗੇ, ਤੁਹਾਡੇ ਚਾਂਸਸ ਰਿਜੈਕਟ ਹੋਣ ਦੇ ਹਾਇਰ ਆ।
ਹੂੰ। ਹੂੰ। ਹੂੰ।
ਹਾਂ, ਫਿਊਨਰਲ ਜਾਂ ਐਮਰਜੈਂਸੀ ਸਿਚੁਏਸ਼ਨ ਲਈ ਉਹ ਹਜੇ ਵੀ ਜਲਦੀ ਕਰ ਰਿਹਾ, ਪਰ still it takes a little longer than normal.
ਜੀ। ਹੂੰ। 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 ਜੀ। ਐਕਸਪ੍ਰੈਸ ਐਂਟਰੀ ਤੇ ਜਿਹੜੇ ਪੀਐਨਪੀ ਪ੍ਰੋਗਰਾਮ ਚੱਲ ਰਹੇ ਸੀਗੇ, ਉਹਨਾਂ ਦੇ ਵਿੱਚ ਹੁਣ ਕੀ ਬਿਹਤਰ ਕੁਝ ਹੋਣ ਜਾ ਰਿਹਾ ਹੈ, ਜਾਂ ਫਿਰ ਸਟਿਲ ਹਜੇ ਉਹਨਾਂ ਦੇ ਵਿੱਚ ਕੋਈ ਨਵੇਂ ਪ੍ਰੋਗਰਾਮ ਨਹੀਂ ਲਿਆਂਦੇ ਜਾਣਗੇ, ਜਿਹੜੇ ਚੱਲ ਰਹੇ ਉਹਨਾਂ ਨੂੰ ਹੀ ਇੰਪਲੀਮੈਂਟ ਕੀਤਾ ਜਾਏਗਾ?
ਮੇਰੇ ਹਿਸਾਬ ਨਾਲ ਹਜੇ ਤੱਕ ਮੋਸਟਲੀ ਉਹੀ ਆ, ਪਰ ਮਿਨਿਸਟਰ ਆਲਵੇਜ਼ ਟਵੀਕ ਕਰਦੇ ਰਹਿੰਦੇ ਆ।
ਹੂੰ। ਜੀ।
ਪਰ ਉਹਨਾਂ ਦਾ ਗੋਲ ਇਹ ਆ ਕਿ ਚਾਲੀ ਪਰਸੈਂਟ ਜਿਹੜੇ ਇਮੀਗ੍ਰੈਂਟ ਆ ਪੀ ਆਰ ਜਿਹੜੀ ਹੋਣੇ ਆ, ਉਹ ਕੈਨੇਡਾ 'ਚ ਆਲਰੇਡੀ ਜਿਹੜੇ ਆਏ ਆ ਉਹਨਾਂ 'ਚੋਂ ਅਸੀਂ ਕਰੀਏ।
ਹੂੰ। ਹੂੰ।
ਸੋ ਉਹ ਕਾਫੀ ਇਨਕਰੀਜ਼ ਕੀਤਾ ਗਿਆ ਤਾਂ ਕਿ ਅ, ਜੇ ਕਈ ਕਹਿਣਗੇ ਹੋਰ ਕਿਉਂ ਨਹੀਂ ਕਰ ਰਹੇ, ਹੋਰ ਫਿਰ ਵਿਆਹ ਸ਼ਾਦੀ ਆਪਣੇ ਬੱਚਿਆਂ ਦੇ ਲਿਆਉਣ ਲਈ ਉਹ ਵੀ ਚਾਹੀਦੇ, ਪੇਰੈਂਟਸ ਗ੍ਰੈਂਡ ਪੇਰੈਂਟਸ ਉਹ ਵੀ ਚਾਹੀਦੇ ਆ।
ਜੀ ਹੂੰ ਹੂੰ ਬਿਲਕੁਲ ਹੂੰ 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 ਹੂੰ
ਸੋ ਇਸ ਕਰਕੇ ਬਹੁਤ ਕਈ ਕੰਪਨੀਆਂ ਨੂੰ ਉੱਦਾਂ ਦੇ ਵਿਅਕਤੀ ਚਾਹੀਦੇ ਜਿਹੜੇ ਹੈ ਨਹੀਂ ਕੈਨੇਡਾ 'ਚ ਹਜੇ ਆਏ, ਉਹ ਫਿਰ ਡਾਇਰੈਕਟ ਲਿਆਉਣਾ ਚਾਹੁੰਦੇ ਆ।
ਹੂੰ ਜੀ
ਸੋ ਉਹਲੇ ਰੂਮ ਰੱਖਿਆ।
ਹੂੰ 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 ਹੂੰ
ਬਾਕੀ ਉਹ ਕੀਤਾ ਗਿਆ ਕਿ ਜਿਹੜੇ ਆਲਰੇਡੀ ਕੈਨੇਡਾ 'ਚ ਇਹਨਾਂ ਨੂੰ ਪੀਆਰ ਛੇਤੀ ਕਰੀਏ ਤਾਂ ਕਿ ਇਹ ਪੂਲ ਫਿਨਿਸ਼ ਹੋਵੇ, ਫਿਰ ਅਸੀਂ ਨਵੇਂ ਹੋਰ ਵਿਅਕਤੀ ਬਾਹਰੋਂ ਆਵਾਂਗੇ।
ਹੂੰ ਹੂੰ ਜੀ
ਉਹ ਨਾਲੇ ਜਿਹੜੇ ਆਲਰੇਡੀ ਹੈਗੇ, ਆਲਰੇਡੀ ਉਹਨਾਂ ਕੋਲ ਅਕੋਮੋਡੇਸ਼ਨ ਹੈਗੀ, ਉਹ ਇਨਫਰਾਸਟ੍ਰਕਚਰ ਤੇ ਹੋਰ ਬੋਝ ਨਹੀਂ ਪਾ ਰਿਹਾ, ਸੋ ਉਹਨਾਂ ਨੂੰ ਅਸੀਂ ਕਰ ਰਹੇ ਹਾਂ।
ਹੂੰ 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 ਜੀ
ਸੋ I think ਤਦੇ ਪੁਆਇੰਟਸ ਵੀ ਥੋੜ੍ਹੇ ਜਿਹਾ ਡ੍ਰੌਪ ਹੋਏ ਆ I think ਹੋਰ ਦਾ, ਕਿਉਂਕਿ ਬਾਹਰੋਂ ਹੋਰ ਇਨਟੇਕ, ਸਪਲਾਈ ਐਂਡ ਡਿਮਾਂਡ ਦਾ, ਉਹਦੇ ਨਾਲ ਪੁਆਇੰਟਸ ਵੀ ਮੈਂ ਅੱਗੇ ਵੀ ਤੁਹਾਨੂੰ ਤੁਹਾਡੇ ਸ਼ੋਅ ਤੇ ਇੱਕ ਦੋ ਵਾਰੀ ਕਿਹਾ ਸੀ ਕਿ ਹੋ ਜਾਊਗਾ ਔਰ ਲੱਗਦਾ ਹੋਣ ਲੱਗ ਪਿਆ ਹੁਣ।
ਹਾਂ ਹਾਂ ਜੀ ਹੂੰ ਹੂੰ ਜੀ ਬਿਲਕੁਲ ਹੂੰ
ਆਈ ਥਿੰਕ ਜਿਹੜੇ ਹੈਗੇ ਇੱਥੇ ਉਹ ਪੱਕੇ ਹੋਣ ਲੱਗ ਪੈਣਗੇ।
ਜੀ ਹੂੰ ਹੂੰ ਜੀ ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ ਵੀ ਇੱਕ ਐਕਸੀਡੈਂਟ ਹੋਇਆ ਜਿਹੜਾ ਸੋਮਵਾਰ ਵਾਲੇ ਦਿਨ ਹੋਇਆ ਸੀਗਾ। ਉਹਦੇ 'ਚ ਕੀ ਕਹਾਣੀ ਹੋਈ ਆ ਕਿ ਇੱਕ ਐਂਬੂਲੈਂਸ ਜਾ ਰਹੀ ਸੀਗੀ, ਸਟੋਨੀ ਪਲੇਨ ਦਾ ਜਿਹੜਾ ਇਲਾਕਾ ਹੈਗਾ ਐਡਮਿੰਟਨ ਤੋਂ ਵੈਸਟ ਵਾਲੇ ਪਾਸੇ, ਉੱਥੇ ਹਾਈਵੇ ਤੇ ਉਹ ਜਾ ਰਹੀ ਸੀਗੀ ਤੇ ਦੂਸਰੇ ਪਾਸਿਓਂ ਇੱਕ ਐਸਯੂਵੀ ਜਿਹੜਾ ਹੈ ਜੀ ਉਹ ਕ੍ਰਾਸ ਕਰਨ ਲੱਗਾ ਹਾਈਵੇ ਤੇ, ਤਾਂ ਐਂਬੂਲੈਂਸ ਨਾਲ ਉਹਦੀ ਟੱਕਰ ਹੋ ਜਾਂਦੀ ਆ ਤੇ ਐਂਬੂਲੈਂਸ ਦੇ ਵਿੱਚ ਤਿੰਨ ਜਿਹੜੇ ਵਿਅਕਤੀ ਸੀਗੇ ਉਹ ਮੈਡੀਕਲ ਪਰਸਨਲ ਸੀਗੇ ਔਰ ਐਸਯੂ ਦੇ ਵਿੱਚ ਇੱਕ ਐਸਯੂਵੀ 'ਚ ਇੱਕ ਡਰਾਈਵਰ ਸੀ ਤੇ ਇੱਕ ਪੈਸੰਜਰ ਸੀ। ਹੁਣ ਗੱਲ ਇਹ ਕਹੀ ਜਾ ਰਹੀ ਹੈ ਪੁਲਿਸ ਵੱਲੋਂ ਕਿ ਜਦੋਂ ਇਹ ਐਂਬੂਲੈਂਸ ਉਧਰ ਨੂੰ ਜਾ ਰਹੀ ਸੀ, ਉਹਦੇ ਸਾਇਰਨ ਤੇ ਲਾਈਟਾਂ ਜਿਹੜੀਆਂ ਸੀਗੀਆਂ ਜੀ ਉਹ ਔਨ ਸੀਗੀਆਂ, ਪਰ ਜਦੋਂ ਅਲਬਰਟਾ ਹੈਲਥ ਸਰਵਿਸਿਜ਼ ਨੂੰ ਇਹ ਖਬਰ ਮਿਲਦੀ ਆ ਤੇ ਉਹਨਾਂ ਨੇ ਈਮੇਲ ਰਾਹੀਂ ਦੱਸਿਆ ਜੀ ਵੀ ਉਹ ਜਿਹੜੇ ਵਿਅਕਤੀ ਸੀਗੇ ਉਹ ਕੋਈ ਸਰਵਿਸ ਕਾਲ ਅਟੈਂਡ ਕਰਨ ਨਹੀਂ ਸੀ ਜਾ ਰਹੇ। ਪਰ ਹਾਂ, ਉਹਨਾਂ ਤਿੰਨਾਂ ਦੇ ਹੀ ਸੱਟਾਂ ਲੱਗੀਆਂ, ਇੱਕ ਦੇ ਗੰਭੀਰ ਸੱਟਾਂ ਲੱਗੀਆਂ ਜੀ, ਉਹ ਹਸਪੀਟਲ ਦੇ ਵਿੱਚ ਹੀ ਆ। ਦੂਸਰੇ ਜਿਹੜੇ ਦੋ ਨੇ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਤੇ ਜਿਹੜੇ ਦੋ ਐਸਯੂਵੀ ਦੇ ਸੀਗੇ, ਇੱਕ ਡਰਾਈਵਰ ਤੇ ਪੈਸੰਜਰ, ਉਹ ਵੀ ਹਸਪੀਟਲ, ਯੂਨੀਵਰਸਿਟੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਹੁਣ ਆਰਸੀਐਮਪੀ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਇਹ ਜਿਹੜਾ ਐਕਸੀਡੈਂਟ ਹੋਇਆ ਇਹਦੇ ਵਿੱਚ ਸਪੀਡ ਇਨਵੋਲਵ ਸੀ ਕਿ ਜਾਂ ਐਸਯੂਵੀ ਜਿਹੜਾ ਆ ਉਹ ਸਟਾਪ ਸਾਈਨ ਹੀ ਮਿਸ ਕਰ ਗਿਆ। ਜਿਹੜਾ ਰੂਰਲ ਰੇਂਜ ਰੋਡ ਦੇ ਉੱਤੇ ਹੁੰਦੇ ਜੀ, ਉਹ ਕਹਿੰਦੇ ਵੀ ਜਾਂ ਹੋ ਸਕਦਾ ਉਹ ਕਹਿੰਦੇ ਤੇਜ਼ ਆ ਰਿਹਾ ਸੀਗਾ ਤੇ ਉਹ ਗੱਡੀ ਨਹੀਂ ਰੋਕ ਸਕੇ ਤੇ ਤਾਂ ਜਾ ਕੇ ਐਂਬੂਲੈਂਸ ਦੇ ਵਿੱਚ ਉਹਦੀ ਟੱਕਰ ਹੋ ਗਈ ਆ, ਪਰ ਉਹਦੀ ਹੁਣ ਛਾਣਬੀਣ ਜਿਹੜੀ ਹੈ ਜੀ ਹੋ ਰਹੀ ਆ। ਦੂਸਰੀ ਖਬਰ ਇੱਕ ਇਹ ਆ ਰਹੀ ਹੈ ਜੀ ਵੀ ਇੱਕ ਰੈੱਡ ਡੀਅਰ ਦੇ ਨਾਰਥ ਈਸਟ ਦੇ ਵਿੱਚ ਇੱਕ ਹੈਮਲਟ ਆ, ਹੈਮਲਟ ਆਫ ਟੀਜ਼ ਉਹਨੂੰ ਕਹਿੰਦੇ ਨੇ। ਉੱਥੇ ਇੱਕ ਆਇਲ ਕੰਪਨੀ, ਉਹਨਾਂ ਵੱਲੋਂ ਜਿਹੜਾ ਜੀ ਇੱਕ ਸਾਵਰ ਗੈਸ, ਜਿਹਦੇ 'ਚ ਆਪਣੇ ਕਈ ਵਾਰੀ ਲੋਕ ਕਹਿੰਦੇ ਜੀ ਜਿੱਦਾਂ ਉਹ ਸੜੇ ਹੋਏ ਆਂਡਿਆਂ ਦਾ ਆਉਂਦਾ ਹੁੰਦਾ ਮੁਸ਼ਕ, ਉਸ ਤਰ੍ਹਾਂ ਦਾ ਆ ਰਿਹਾ ਸੀਗਾ। ਉਹ ਉਹ ਜਿਹੜੀ ਸਾਵਰ ਗੈਸ ਉਹਨੂੰ ਕਹਿੰਦੇ ਆ ਹਾਈਡਰੋਜਨ ਸਲਫਾਈਡ, ਉਹ ਇੱਕ ਟੈਂਕ ਦੇ ਵਿੱਚੋਂ ਲੀਕ ਹੋਈ ਔਰ ਉਹ ਜਿਹੜਾ ਐਟਮੋਸਫੀਅਰ ਦੇ ਵਿੱਚ ਚਲੀ ਗਈ। ਪਰ ਹੁੰਦਾ ਕੀ ਆ ਵੀ ਉਸ ਕੰਪਨੀ ਨੂੰ ਦੱਸਣਾ ਚਾਹੀਦਾ ਸੀਗਾ ਵੀ ਭਾਈ ਉਹ ਉੱਥੇ ਗੈਸ ਜਿਹੜੀ ਆ ਲੀਕ ਹੋਈ ਆ, ਤਾਂ ਕਿ ਆਲੇ ਦੁਆਲੇ ਦੇ ਲੋਕ ਉਹਦੇ ਉੱਤੇ ਪ੍ਰੀਕਾਸ਼ਨ ਲੈ ਸਕਣ। ਉਹ ਕੰਪਨੀ ਨੇ ਆਪਣਾ ਹੀ ਕੰਮ ਆਰੰਭ ਕਰ ਦਿੱਤਾ ਵੀ ਜਿਹੜਾ ਰੈਪਚਰ ਹੋਇਆ ਟੈਂਕ ਆ ਉਹਨੂੰ ਅਸੀਂ ਠੀਕ ਕਰ ਲਈਏ, ਪਰ ਉਹ ਇਹਦੇ ਬਾਰੇ ਦੱਸਿਆ ਨਹੀਂ। ਤੇ ਜਿਉਂ ਹੀ ਫਿਰ ਬਾਅਦ ਦੇ ਵਿੱਚ ਅਲਬਰਟਾ ਦੇ ਜਿਹੜੇ ਰੈਗੂਲੇਟਰ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਜੀ, ਉਹਨਾਂ ਨੇ ਉਹਦੇ ਤੇ ਸੁਣਾ ਸੁਣਵਾਈ ਕਰਨ ਤੋਂ ਬਾਅਦ ਉਹਨਾਂ ਨੇ ਪੰਦਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਕਰ ਦਿੱਤਾ ਉਸ ਕੰਪਨੀ ਨੂੰ ਕਿ ਭਾਈ ਤੁਸੀਂ, ਮਕਲੈਂਡ ਰਿਸੋਰਸਸ ਆ ਉਹਦਾ ਨਾਂ ਕੰਪਨੀ ਦਾ, ਭਈ ਤੁਸੀਂ ਇਹ ਗੱਲ ਜਿਹੜੀ ਆ ਉਸ ਵੇਲੇ ਦੱਸਣੀ ਸੀਗੀ, ਅਦਰਵਾਈਜ਼ ਉਹ ਕਹਿੰਦੇ ਤੁਸੀਂ ਲੱਕੀ ਆ ਵੀ ਉੱਥੇ ਨੇੜੇ ਤੇੜੇ ਉਸ ਵੇਲੇ ਕੋਈ ਵਿਅਕਤੀ ਨਹੀਂ ਸੀ। ਜੇ ਕੋਈ ਵਿਅਕਤੀ ਨੇੜੇ ਤੇੜੇ ਹੁੰਦਾ ਤਾਂ ਜਿੰਨੀ ਕੰਸੰਟ੍ਰੇਸ਼ਨ ਦੇ ਵਿੱਚ ਉਹ ਗੈਸ ਲੀਕ ਹੋਈ ਆ ਉਹਦੇ ਨਾਲ ਉਸ ਬੰਦੇ ਦੇ ਹਾਰਮ ਹੋ ਸਕਦਾ ਸੀ ਜਿਹੜਾ ਨੇੜੇ ਤੇੜੇ ਹੁੰਦਾ। ਤਾਂ ਉਹ ਕਹਿੰਦੇ ਵੀ ਇਸ ਕਰਕੇ ਉਹਨਾਂ ਨੂੰ ਪੰਦਰਾਂ ਹਜ਼ਾਰ ਡਾਲਰ ਜਿਹੜਾ ਜੁਰਮਾਨਾ ਕੀਤਾ ਜਾਂਦਾ, ਤੇ ਕੰਪਨੀ ਨੇ ਉਹ ਪੰਦਰਾਂ ਹਜ਼ਾਰ ਡਾਲਰ ਜਿਹੜਾ ਜੁਰਮਾਨਾ ਜੀ ਉਹ ਕਬੂਲ ਕਰ ਲਿਆ ਆ ਤੇ ਗਾਂਹ ਨੂੰ ਉਹਨਾਂ ਕਿਹਾ ਵੀ ਹਾਂ ਵੀ ਕੋਈ ਗੱਲ ਹੁੰਦੀ ਆ ਤੇ ਅਸੀਂ ਉਹ ਜ਼ਰੂਰ ਦੱਸਾਂਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।